ਇੱਕ ਮੈਨੂੰ ਅਜਿਹੇ ਫਲ ਦਾ ਨਾਮ ਦੱਸੋ ਜਿਹਦੇ ਪਹਿਲੇ ਦੋ ਅੱਖਰ ਕੱਟਣ ਤੋਂ ਬਾਅਦ ਪਤੀ ਬਣਦਾ।
ਹੈ, ਪਤੀ ਬਣਦਾ ਹੈ? ਅੱਛਾ, ਫਲ ਨੂੰ ਕੱਟਣ ਤੋਂ ਬਾਅਦ ਪਤੀ ਬਣਦਾ ਹੈ?
ਹਾਂਜੀ। ਫਲ ਦੇ ਪਹਿਲੇ ਦੋ ਅੱਖਰ ਕੱਟ ਕਰਨ ਤੋਂ ਬਾਅਦ ਪਤੀ ਬਣਦਾ।
ਐ ਬੁੱਝੋ ਜੀ ਬੁਝਾਰਤ ਨੂੰ, ਬੜੀ ਇੰਟਰਸਟਿੰਗ ਜੀ ਔਰ ਮਤਲਬ ਮਿੱਠੀ ਮਿੱਠੀ ਬੁਝਾਰਤ ਲੈ ਕੇ ਆਈ, ਕਿਉਂਕਿ ਫਲ ਮਿੱਠਾ ਹੁੰਦਾ ਨਾ।
ਯੂਨਿਕ ਜੀ ਆ। ਹਾਂਜੀ, ਕੁਛ ਕੁ ਖੱਟੇ ਵੀ ਹੁੰਦੇ ਨੇ।
ਹਾਂ, ਇਹ ਵੀ ਗੱਲ ਹੈ, ਅੰਗੂਰ ਖੱਟੇ।
बात तो सही है।
ਮਿੱਠੇ ਵੀ ਹੁੰਦੇ ਨੇ।
ਨਹੀਂ, ਮਤਲਬ ਅੰਗੂਰ ਖੱਟੇ ਹੈ, ਇਹ ਬੁਝਾਰਤ ਕਿਉਂ ਬਣਾਈ ਜਾਂਦੀ ਹੈ?
ਉਹ ਤਾਂ ਮੈਨੂੰ ਪਤਾ ਨਹੀਂ।
ਇੱਕ ਪੰਜਾਬੀ ਦੇ ਵਿੱਚ ਵੀ ਹੈ, ਆਪਾਂ ਕਹਿੰਦੇ ਨਾ, ਹਿੰਦੀ 'ਚ ਬੋਲਦੇ ਆ ਅੰਗੂਰ ਖੱਟੇ, ਪੰਜਾਬੀ ਦਾ ਹੱਥ ਨਾ ਉਪੜੇ ਥੂ ਕੋੜੀ।
ਹੱਥ ਨਾ ਉੱਪੜੇ ਥੂ ਕੋੜੀ।
ਥੂ ਕੋੜੀ, ਹੱਥ ਨਾ ਉਪੜੇ ਥੂ ਕੋੜੀ, ਮਤਲਬ ਹੱਥ ਪਹੁੰਚਿਆ ਨਹੀਂ, ਆਪਾਂ ਕਹਿੰਦੇ ਆ ਇਹ ਤਾਂ ਕੌੜਾ ਹੈ, ਕੌੜਾ ਹੈ, ਕੌੜਾ।
ਅੱਛਾ, ਮਤਲਬ ਕਿ ਇਹ ਬਾਈ ਚਾਂਸ ਆਪਾਂ ਦੂਜੇ ਨੂੰ ਵੀ ਨਹੀਂ।
ਆਪਣਾ ਹੱਥ ਗਿਆ ਨਹੀਂ, ਮਤਲਬ ਉਹੀ ਗੱਲ ਹੈ ਨਾ, ਆਪ ਕੰਮ ਨਹੀਂ ਕਰਨਾ, ਆਪ ਡੱਕਾ ਨਹੀਂ ਤੋੜਨਾ, ਫਿਰ ਪਿੱਟੀ ਜਾਣਾ ਬਾਈ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ। <coughs> ਵੀਡੀਓ ਪਹਿਲੇ ਨਹੀਂ ਚੱਲਦੀ, ਇਸ ਪਾਸੇ ਨਹੀਂ ਜਾਣਾ ਆਪਾਂ ਨੇ।
ਤੁਸੀਂ ਵਾਪਸ ਮੇਰੇ ਕੁਐਸਚਨ ਦਾ ਆਨਸਰ ਦਿਓ।
ਅਗਲੇ ਪਹਿਲੇ ਰਿਪੋਰਟਾਂ ਮਾਰ ਮਾਰ ਕੇ ਸਾਡੇ ਚੈਨਲ ਨੂੰ ਡਿਲੀਟ ਕਰ ਦਿੰਦੇ।
ਪਹਿਲੀ ਉਹ ਡੀਮੋਟੀਵੇਟ ਕਰ ਚੁੱਕੇ ਹੋ ਤੁਸੀਂ।
ਨਹੀਂ, ਇੱਕ ਮਿੰਟ, ਜੇ ਸੱਚ ਸੁਣ ਕੇ ਮਿਰਚਾਂ ਲੱਗਦੀਆਂ ਨੇ ਬਾਈ, ਹੁਣ ਸਾਡੀ ਕੀ ਗਲਤੀ ਹੈ? ਇਹ ਤਾਂ ਸੱਚ ਬੋਲਣਾ ਹੀ ਬੋਲਣਾ ਹੁੰਦਾ ਹੈ। ਜੇ ਤੁਹਾਨੂੰ ਤਕਲੀਫ ਲੱਗ ਰਹੀ, ਅਸੀਂ ਕੀ ਕਰ ਸਕਦੇ ਦੱਸੋ? ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ।
ਮੇਰੇ ਵਾਲੇ ਟੌਪਿਕ ਤੇ ਆ ਜਾਓ ਤੁਸੀਂ, ਮੇਰਾ ਚੈਨਲ ਵੀ ਬੰਦ ਕਰਾਉਂਗੇ।
ਆਨੇ ਆ ਜੀ। ਨਹੀਂ ਕਰਾਂਦੇ, ਨਹੀਂ ਕਰਾਂਦੇ। ਆ ਮੇਰੇ ਵਾਲੇ ਚੈਨਲ ਦੀ ਐਡ ਬੰਦ ਹੋ ਗਈ ਨਾ, ਵਧਾਈਆਂ ਦਿਓ ਬਾਈ ਮੈਨੂੰ।
ਹੁਣ ਮੇਰੇ ਵਾਲਾ ਵੀ ਬੰਦ ਕਰਾਉਂਗੇ।
ਖੈਰ ਚਲੋ, ਉਹ ਕਿਹੜਾ ਫਲ ਹੈ ਜਿਹਦੇ ਪਹਿਲੇ ਪਹਿਲੇ ਜਾਂ ਅਖੀਰ ਦੇ, ਇਹ ਕੋਈ ਵੀ ਦੋ ਅੱਖਰ, ਪਹਿਲੇ ਦੋ ਅੱਖਰ ਕੱਟਣ ਤੋਂ ਬਾਅਦ ਪਤੀ ਬਣਦਾ ਹੈ।
ਹਾਂਜੀ, ਦੋ ਅੱਖਰ ਕੱਟਣ ਤੋਂ ਬਾਅਦ ਪਹਿਲੇ।
ਹੈਂ?
ਹਾਂਜੀ,
ਤੋ ਇਸ ਬੁਝਾਰਤ ਦਾ ਜਵਾਬ ਹੈ ਜੀ ਨਾਸਪਾਤੀ। ਪਾਤੀ, ਉਹ ਨਾਸਪਾਤੀ, ਨਾਸਪਤੀ ਤਾਂ ਨਹੀਂ ਹੈ ਨਾ?
ਨਾਸਪਤੀ, ਨਾਸਪਤੀ,
ਨਾਸਪਤੀ, ਚਲੋ ਜੋ ਵੀ ਹੈ, ਨਾਸਪਾਤੀ ਵੈਸੇ ਕਿਹਾ ਜਾਂਦਾ ਹਿੰਦੀ 'ਚ, ਠੀਕ ਹੈ, ਨਾਸਪਤੀ, ਨਾਸਪਤੀ, ਠੀਕ ਹੈ।
ਨਾਸਪਤੀ। ਹਾਂਜੀ,
ਲੋ ਜੀ, ਹੋਰ ਕੋਈ ਬੁਝਾਰਤ?
ਸੋ ਆਪਣਾ ਨੈਕਸਟ ਕੁਐਸਚਨ ਹੈ ਜੀ, ਉਹ ਕਿਹੜਾ ਕੱਪ ਆ ਜਿਹਨੂੰ ਕਿ ਆਪਾਂ ਚਾਹ ਪੀਣ ਦੇ ਲਈ ਯੂਜ਼ ਨਹੀਂ ਕਰਦੇ?
ਆਣ ਦੋ ਜੀ ਜਲਦੀ ਜਲਦੀ। ਹਾਂ, ਉਹ ਕਿਹੜਾ ਕੱਪ ਹੈ ਜਿਹਨੂੰ ਕਿ ਚਾਹ ਪੀਣ ਲਈ ਯੂਜ਼ ਨਹੀਂ ਕਰਦੇ? ਵੈਸੇ ਇਹ ਜਿਹੜਾ ਕੱਪ ਹੈ ਨਾ ਜੀ, ਇਹ ਇਹੋ ਜਿਹੀ ਜਗ੍ਹਾ ਹੁੰਦਾ ਹੈ ਜਿੱਥੇ ਆਪਾਂ ਨਹੀਂ ਜਾਂਦੇ। ਪੁੱਛੋ ਕਿਉਂ? ਕਿਉਂਕਿ ਅਸੀਂ ਉੱਥੇ ਜਾਂਦੇ ਹੀ ਨਹੀਂ, ਬਸ ਗੱਲ ਖਤਮ ਹੈ।
ਕਿਉਂ?
ਅਸੀਂ ਤਾਂ ਉਹਦੇ ਵਿਰੋਧ 'ਚ ਹੈ ਕਿ ਉਹ ਨਹੀਂ ਹੋਣਾ ਚਾਹੀਦਾ ਪੰਜਾਬ ਦੀ ਧਰਤੀ ਤੇ, ਲੇਕਿਨ ਫਿਰ ਵੀ ਉਹ ਹੈਗਾ।
ਕਿਉਂ ਨਹੀਂ ਜਾਂਦੇ?
ਬੁੱਝ ਗਏ ਤਾਂ ਦੱਸ ਦਿਓ ਕੀ
ਤੁਸੀਂ ਦੱਸੋ ਹਜੇ।
ਹੈ। ਦੇਖੋ, ਸੋਚਣ ਵਾਲੀ ਗੱਲ ਹੈ, ਗੁਜਰਾਤ 'ਚ ਬੈਨ, ਯੂਪੀ 'ਚ ਬੈਨ, ਪਰ ਪੰਜਾਬ 'ਚ ਕੋਈ ਬੈਨ ਨਹੀਂ। ਸਮਝ ਗਏ? <coughs> ਬਸ ਇੰਨਾ ਹੀ ਬਹੁਤ ਹੈ, ਜ਼ਿਆਦਾ ਹਿੰਟ ਨਹੀਂ ਦੇਣਾ, ਨਹੀਂ ਤਾਂ ਇਸ ਚੈਨਲ ਤੇ ਵੀ ਨਹੀਂ। ਮੈਂ ਕੁਝ ਬੋਲਿਆ, ਮੈਂ ਸੱਚ ਬੋਲਦਾ ਹਾਂ ਨਾ ਲੋਕਾਂ ਨੂੰ।
ਮੈਨੂੰ ਲੱਗਦਾ ਮੈਨੂੰ ਨਾ ਪਾਰਟਨਰ ਚੇਂਜ ਕਰਨਾ ਪਊਗਾ ਹੁਣ।
ਬੰਦਾ ਚੇਂਜ ਕਰਨਾ ਮੈਂ, ਇਹ ਨਹੀਂ ਟਿਕਦਾ, ਇਹਨੇ ਤਾਂ ਬੋਲਣਾ ਹੀ ਬੋਲਣਾ ਹੈ।
ਤੁਸੀਂ ਜਵਾਬ ਦਿਓ, ਵਾਪਸ ਆ ਜਾਓ।
ਖੈਰ,
ਉਹ ਕਿਹੜਾ ਕੱਪ ਆ ਜਿਹਨੂੰ ਆਪਾਂ ਚਾਹ ਪੀਣ ਦੇ ਲਈ ਯੂਜ਼ ਜਾਂ ਫਿਰ ਵਰਤੋਂ ਨਹੀਂ ਕਰਦੇ?
ਇਸ ਬੁਝਾਰਤ ਦਾ ਜਵਾਬ ਹੈ ਜੀ ਵਰਲਡ ਕੱਪ। ਠੀਕ ਹੈ, ਵਰਲਡ ਕੱਪ ਇੱਕ ਇਹੋ ਜਿਹਾ ਕੱਪ ਹੈ ਜਿਹਨੂੰ ਅਸੀਂ ਚਾਹ ਪੀਣ ਲਈ ਇਸਤੇਮਾਲ ਨਹੀਂ ਕਰਦੇ, ਲੇਕਿਨ ਜਿਹਨੂੰ ਵਰਲਡ ਕੱਪ ਮਿਲਦਾ ਉਹਨੂੰ ਬਹੁਤ ਸਾਰੀ ਚਾਹ ਮਿਲਦੀ ਹੈ, ਬਈ ਪੀ ਜਾਓ, ਪੀ ਜਾਓ, ਪੀ ਜਾਓ, ਪੀ ਜਾਓ।
ਹਾਂਜੀ, ਓਕੇ। ਸੋ ਇਸੇ ਤਰ੍ਹਾਂ ਵਧਦੇ ਨੈਕਸਟ ਕੁਐਸਚਨ ਵੱਲ।
ਹਾਂਜੀ, ਆਖਰੀ ਨਾਲੇ।
ਸੋ ਆਪਣਾ ਆਖਰੀ ਤਾਂ ਮੈਂ ਕਿਹਾ ਨਹੀਂ।
ਨਹੀਂ, ਮੈਂ ਆਖਰੀ ਕਰ ਰਿਹਾ ਕਿਉਂਕਿ ਮੈਂ ਕਿਤੇ ਜਾਣਾ ਹੈ ਔਰ ਬਹੁਤ ਜ਼ਿਆਦਾ ਜ਼ਰੂਰੀ ਹੈ ਉਹ ਜਾਣਾ, ਇਸ ਕਰਕੇ ਬਾਕੀ ਸਮਝਣ ਵਾਲੇ ਸਮਝ ਗਏ।
ਓਕੇ,
ਖੈਰ, ਜਲਦੀ ਜਲਦੀ ਜਲਦੀ, ਇੰਨਾ ਟਾਈਮ ਨਹੀਂ ਹੈਗਾ।
ਕਿਉਂ ਸਾਰੇ ਸੋ ਆਪਣਾ ਆਖਰੀ ਕੁਐਸਚਨ ਹੈ ਜੀ।
ਹਾਂ।
ਉਹ ਕਿਹੜਾ ਗੇਟ ਆ ਜਿੱਥੇ ਆਪਾਂ ਐਂਟਰ ਨਹੀਂ ਕਰ ਸਕਦੇ?
ਅੱਛਾ, ਉਹ ਕਿਹੜਾ ਗੇਟ ਹੈ ਜਿੱਥੇ ਆਪਾਂ ਐਂਟਰ ਨਹੀਂ ਕਰ ਸਕਦੇ? ਕਮਾਲ ਦੀ ਗੱਲ। ਨਹੀਂ ਜੀ, ਵੈਸੇ ਤੁਸੀਂ ਇੰਨੇ ਮੋਟੇ ਤਾਂ ਹੋ ਨਹੀਂ, ਕਿਸੇ ਗੇਟ ਤੋਂ ਐਂਟਰ ਨਾ ਕਰੋ।
ਜਿੰਨਾ ਮਰਜ਼ੀ।
ਅਰੇ ਨੇਹਾ ਤਾਂ ਇੰਨੀ ਪਤਲੀ ਹੈ, ਇੰਨੀ ਪਤਲੀ ਹੈ, ਗੇਟ ਦੇ ਵਿਚਕਾਰ ਜਦ ਗੇਟ ਬੰਦ ਹੋ ਜਾਂਦਾ ਹੈ, ਉਹ ਦਰਜੀ ਨਹੀਂ ਰਹਿ ਜਾਂਦੀ, ਇਹ ਤਾਂ ਉਹਦੇ ਵਿੱਚੋਂ ਨਿਕਲ ਜਾਂਦੀ ਹੈ।
ਜ਼ਿਆਦਾ ਹੋ ਗਿਆ, ਮੈਂ ਹਵਾ ਵੀ ਨਹੀਂ ਹੈਗੀ। ਦੱਸੋ ਤੁਸੀਂ ਸਹੀ।
ਉਹ ਕਿਹੜਾ ਗੇਟ ਹੈ ਜਿਸ ਗੇਟ ਦੇ ਵਿੱਚੋਂ ਆਪਾਂ ਐਂਟਰ ਨਹੀਂ ਕਰ ਸਕਦੇ?
ਗੁਜ਼ਰ ਨਹੀਂ
ਲੇਕਿਨ ਉਹ ਗੇਟ ਸਾਡੇ ਮੂੰਹ ਦੇ ਵਿੱਚ ਐਂਟਰ ਜ਼ਰੂਰ ਕਰ ਜਾਂਦਾ ਹੈ।
ਤੇ ਸਾਰੇ ਉਹਨੂੰ ਯੂਜ਼ ਕਰਦੇ ਨੇ।
ਹਾਂ, ਮੂੰਹ ਦੇ ਵਿੱਚ ਗੇਟ ਐਂਟਰ ਕਰ ਜਾਂਦਾ।
ਤੁਸੀਂ ਐਂਟਰ ਕਰਵਾਉਂਦੇ ਹੋ ਤਾਂ ਐਂਟਰ ਕਰਦਾ।
ਹਾਂ, ਆਪਣੇ ਆਪ ਨਹੀਂ ਕਰਦਾ, ਉਹਨੂੰ ਐ ਲਗਾ ਕੇ, ਐ ਕਰਕੇ, ਈ ਕਰਕੇ ਐਂਟਰ ਕਰਾਉਣਾ ਪੈਂਦਾ ਹੈ। ਇਸ ਬੁਝਾਰਤ ਦਾ ਜਵਾਬ ਹੈ ਕੋਲਗੇਟ।
ਹਾਂਜੀ।
ਹੈਂ? ਦੇਖੋ ਜੀ, ਅਸੀਂ ਕੋਲਗੇਟ ਕੰਪਨੀ ਦਾ ਕੋਈ ਪੈਸਾ ਨਹੀਂ ਲਿੱਤਾ, ਇੱਥੇ ਉਹਨਾਂ ਦੀ ਕੋਈ ਐਡ ਨਹੀਂ ਕੀਤੀ ਜਾ ਰਹੀ। ਤੁਸੀਂ ਜਿਹੜਾ ਯੂਜ਼ ਕਰਨਾ ਹੈ ਉਹ ਯੂਜ਼ ਕਰੋ।
ਇੱਥੇ ਤੱਕ ਕਿ ਅਸੀਂ ਕੋਲਗੇਟ ਖੁਦ ਵੀ ਨਹੀਂ ਯੂਜ਼ ਕਰਦੇ।
ਇਹ ਵੀ ਨਹੀਂ ਕਹਿਣਾ ਪਹਿਲਾਂ ਕੋਲਗੇਟ ਵਾਲੇ ਕਹਿਣਗੇ, ਅੱਛਾ ਤੁਸੀਂ ਸਾਡੀ ਪ੍ਰਮੋਸ਼ਨ ਨਹੀਂ ਕਰਨੀ ਨਾ ਸਹੀ, ਤੁਸੀਂ ਸਾਨੂੰ ਉਹ ਵੀ ਨਾ ਕਰੋ ਨਾ।
ਅਸੀਂ ਖੁਦ ਵੀ ਨਹੀਂ ਯੂਜ਼ ਕਰਦੇ, ਅਸੀਂ ਦੂਜਾ ਬ੍ਰਾਂਡ ਯੂਜ਼ ਕਰਦੇ ਹਾਂ।
ਮਤਲਬ ਜਿਹੜਾ ਕਰਨਾ ਕਰ ਲਓ ਭਾਈ।
ਹਾਂ।
ਜਿਹੜਾ ਵਧੀਆ ਲੱਗਦਾ ਉਹ ਕਰ ਲਓ, ਸਿੱਧੀ ਜਿਹੀ ਗੱਲ ਹੈ।
ਇਹ ਜਸਟ ਫਾਰ ਫਨ ਵੇ ਚ ਦੱਸਿਆ ਸੀ।
ਹਾਂ।
So don't be serious.
ਹਾਂ, ਠੀਕ ਹੈ।
ਹਾਂਜੀ।
ਤੋ ਵੀ ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਹੈ। ਅਸੀਂ ਹਾਸੇ ਖੇਡੇ ਜਰੀਏ ਤੁਹਾਡੇ ਨਾਲ ਇਨਫੋਰਮੇਸ਼ਨ ਵੀ ਸਾਂਝਾ ਕਰਦੇ ਹਾਂ, ਤੁਹਾਡੇ ਨਾਲ ਮਸਤੀ ਵੀ ਕਰਦੇ ਹਾਂ, ਐਂਟਰਟੇਨਮੈਂਟ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਮਾਹੌਲ ਬਹੁਤ ਖੂਬਸੂਰਤ ਹੋਵੇ, ਪਿਆਰ ਵਾਲਾ ਹੋਵੇ, ਕਿਤੇ ਲੜਾਈ ਝਗੜਾ ਨਾ ਹੋਵੇ। ਠੀਕ ਹੈ, ਤੇ ਬੋਲਣਾ ਬਹੁਤ ਕੁਝ ਚਾਹਨਾ, ਲੇਕਿਨ ਮੈਨੂੰ ਬੋਲਣ ਨਹੀਂ ਦਿੱਤਾ ਜਾਏਗਾ, ਇਸ ਕਰਕੇ ਅੱਜ ਦੀ ਵੀਡੀਓ ਸਿਰਫ ਇੰਨਾ ਹੀ।
ਨਹੀਂ, ਅਗਰ ਆਪ ਜੀ ਕੋਲ ਕੋਈ ਵੀ ਬੁਝਾਰਤ ਜਾਂ ਫਨੀ ਕੁਐਸਚਨ ਹੈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਸਾਡੇ ਨਾਲ ਸ਼ੇਅਰ ਕਰਿਓ। ਕਮੈਂਟ ਦੇ ਨਾਲ ਨਾਲ ਆਪਣਾ ਨਾਮ ਔਰ ਆਪਣੇ ਪਿੰਡ ਦਾ ਨਾਮ ਲਿਖਣਾ ਬਿਲਕੁਲ ਵੀ ਨਾ ਭੁੱਲਿਓ।
ਹਾਂ, ਇਸ ਗੱਲ ਤੋਂ ਤੁਹਾਨੂੰ ਇਹ ਪਤਾ ਲੱਗਿਆ ਹੋਵੇਗਾ ਕਿ ਮੈਂ ਘੱਟ ਕਿਉਂ ਬੋਲਦਾ, ਕਿਉਂਕਿ ਮੈਨੂੰ ਚੁੱਪ ਕਰਾ ਦਿੱਤਾ ਜਾਂਦਾ ਹੈ ਇਸ਼ਾਰੇ ਕਰਕੇ।
ਕੋਈ ਨਹੀਂ, ਕੌਮੀ ਸੋਚ ਮਲਟੀਮੀਡੀਆ ਚੈਨਲ ਤੇ ਜਾ ਕੇ ਦੇਖ ਲਿਓ ਕਿੰਨਾ ਘੱਟ ਬੋਲਦਾ ਹੈ ਇਹ ਪਰਸਨ, ਤੇ ਉਸ ਦੇ ਕਰਕੇ ਸਾਨੂੰ ਕੀ ਕੀ ਪ੍ਰੋਬਲਮਸ ਨੇ ਜਿਹੜੀਆਂ ਉਹ ਫੇਸ ਕਰਨੀਆਂ ਪੈ ਰਹੀਆਂ ਨੇਗੀਆਂ।
ਕਿੰਨਾ ਘੱਟ ਬੋਲਦਾ। ਮੈਂ ਸੱਚ ਬੋਲਦਾ, ਸੱਚ ਬੋਲਦਾ, ਲੇਕਿਨ ਜਿਹੜੇ ਸੱਚ ਦੇ ਦੁਸ਼ਮਣ ਨੇ ਉਹਨਾਂ ਨੂੰ ਉਹ ਗੱਲ ਫਿਰ ਚੁੱਭਦੀ ਹੈ, ਫਿਰ ਉਹ ਜਾ ਕੇ ਰਿਪੋਰਟਾਂ ਮਾਰਦੇ ਨੇ। ਗੱਲ ਇਹ ਹੈ।
ਉਹ ਆਪਾਂ ਕੁਝ ਵੀ ਕਹਿ ਸਕਦੇ ਆਂਗੇ, ਬਟ ਆਪਾਂ ਓਪਨਲੀ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ, ਉਹ ਗੱਲ
ਨਹੀਂ, ਮੈਂ ਤਾਂ ਬੋਲ ਸਕਦਾ, ਬਸ ਕੇਸ ਤੋਂ ਡਰਦਾ।
ਮੈਂ ਸਾਰੇ ਕਾਸੇ ਤੋਂ ਡਰਦੀ ਹਾਂ। ਮੈਂ ਨਹੀਂ ਚਾਹੁੰਦੀ ਮੇਰਾ ਚੈਨਲ
ਕਿਉਂਕਿ ਜੇ ਕੇਸ ਪੈ ਗਿਆ ਫਿਰ ਕਿਹੜਾ ਕਿਸੇ ਨੇ ਸਾਥ ਦੇਣਾ, ਫਿਰ ਮੰਗਲ ਸਿੰਘ ਇਕੱਲਾ ਹੀ ਲੜੇ ਹੈ। ਵੈਸੇ ਇੱਕ ਗੱਲ ਹੈ, ਇਹੋ ਜਿਹੇ ਰਾਹ ਤੇ ਜੇ ਚੱਲਦੇ ਆ ਨਾ ਬੰਦਾ, ਉਹਨੂੰ ਇਕੱਲੇ ਹੀ ਲੜਨਾ ਪੈਂਦਾ, ਕੋਈ ਸਾਥ ਨਹੀਂ ਦਿੰਦਾ। ਹਵਾ ਦੇਣ ਵਾਲੇ, ਪੰਪ ਦੇਣ ਵਾਲੇ ਬਹੁਤ ਹੁੰਦੇ ਨੇ, ਪਰ ਜਦੋਂ ਤੁਹਾਡੇ ਤੇ ਵਿਪਤਾ ਪੈਂਦੀ ਹੈ ਉਦੋਂ ਤੁਹਾਡੇ ਨਾਲ ਖੜਨ ਵਾਲਾ ਕੋਈ ਨਹੀਂ ਹੁੰਦਾ। ਆਪਣ ਹੱਥੇ ਆਪਣਾ, ਆਪੇ ਹੀ ਕਾਜ ਸਵਾਰੀਐ।
ਇਹ ਰਿਐਲਿਟੀ ਹੈ, ਚਾਹੇ ਕੋਈ ਮੰਨੇ ਚਾਹੇ ਕੋਈ ਨਾ ਮੰਨੇ।
ਠੀਕ ਹੈ, ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।
Bye bye.